ਸੂ ਕਹੁ ਤਲ ਗੁਰ ਸੇਵੀਐ ਅਹਨ ਸੁਸਹਜਾਰੇ ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਹੋਵੈ ਸਿਫਤ ਦੁਖ ਸਮੰਦੀ ਨੂਰ ਅਰਸਹ ਕੁਰਸਹ ਤਦ ਰਠੀ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣਾ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀ ਹੈ ਸਭ ਨਾਂ ਦਾ ਸਜਣ ਸੱਚ ਪਾਤਸ਼ਾਹ ਸਿਰਸਾ ਹਾਂ ਦਾ ਜਿਸ ਪਾਸ ਬਹਠਿਆ ਸੋਹੀਆ ਸਬਨਾਂ ਦਾ ਸਹੋ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਜੈਤ ਸ੍ਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੀ ਇਕ ਓਅੰਕਾਰ ਸਤਗੁਰ ਪ੍ਰਸਾਦ ਮੇਰਾ ਹਿਅਰ ਰਤਨ ਨਾਮ ਹਰ ਬਸਿਆ ਗੁਰੂ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਵਿਖ ਦੁਖ ਉਤਰੇ ਗੁਰ ਨਾਮ ਦਿਓ ਰਨ ਲਾਥਾ ਮੇਰਾ ਹੀ ਅਰ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਤਿਲ ਵਿਖ ਦੁੱਖ ਉਤਰੇ ਗੋਰਾ ਨਾਮ ਦਿਓ ਰੇਨ ਲਾਥਾ ਮੇਰੇ ਮਨ ਭਜ ਰਾਮ ਨਾਮ ਸਭ ਅਰਥਾ ਗੁਰ ਪੂਰਾ ਹਰ ਨਾਮ ਦਰੜਾਇ ਬਿਨ ਨਾਵਾ ਜੀਵਨ ਬਿਰਥਾ ਰਹਾਉ ਦੇਨ ਗੋਰ ਮੂੜ ਭਇ ਹੈ ਮਾਨਮੁਖ ਤੀ ਮੋ ਮਾਇ ਨਿਤ ਫਥਾ ਤਨ ਸਾਧੂ ਚਰਨ ਨਾ 세ਵੇ ਕਬਹੂ ਤੈਨ ਸਾਭ ਜਨਮ ਆਕਾਥ ਦਿਨ ਸਾਧੂ ਚਰਨ ਸਾਧ ਪਗ ਸੇਵੇ ਤੈਨ ਸਫਲਿਓ ਜਨਮ ਸਨਾਥਾ ਮੋ ਕਉ ਕੀਦਾ ਦਾਸ ਦਾਸ ਦਾ ਸੁਣ ਕੋ ਹਰ ਦਇਆਧਾਰ ਜਗਨਨਾਥ ਹਮ ਅੰਦਲੇ ਗਿਆਨਹੀਨ ਅਗਿਆਨੀ ਕਿਉ ਚੱਲ ਹੈ ਮਾਰਗ ਪੰਥ ਹਮ ਅੰਦਲੇ ਕਾ ਗੁਰ ਅੰਚਲ ਦੀਜਾ ਜਨ ਨਾਨਕ ਚਲ੍ਹ ਹੈ ਮਿਲੰਥਾ ਹਮ ਆਂਦੋਲੇ ਗਿਆਨਹੀਨ ਅਗਿਆਨੀ ਕਿਉ ਚੱਲ੍ਹ ਮਾਰਗ ਪੰਥਾ ਆਮ ਅੰਦਰ ਲੇਕੋ ਗੁਰ ਅੰਚਲ ਦੀ ਜਾ ਜਨ ਨਾਨਕ ਚਲ ਹ ਮਿਲੰਠਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਜੈਤ ਸ੍ਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੇ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਮੇਰਾ ਹੀ ਰੈ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਵਿਖ ਦੁਖ ਉਤਰੇ ਗੋਰਾ ਨਾਮ ਦਿਓ ਰੇਨ ਲਾਠਾ